ਸੋ ਮੈਂ ਇਹ ਅਰਦਾਸ ਕਰਕੇ ਆਇਆ ਕਿ ਅਗਲੇ ਸਾਲ ਜਦੋਂ ਦੀਵਾਲੀ ਆਵੇ ਤੇ ਪੰਜਾਬ ਦੇ ਅੰਦਰ ਜਿੰਨੇ ਹੜ੍ਹ ਪੀੜਤ ਹੈ, ਮੇਰੇ ਅਜਨਾਲੇ ਦੇ ਅੰਦਰ ਜਿੰਨੇ ਹੜ੍ਹ ਪੀੜਤ ਹੈ, ਉਹਨਾਂ ਦੀ ਜ਼ਿੰਦਗੀ ਲੀਹਾਂ ਤੇ ਹੋਵੇ ਤਾਂ ਅਗਲੇ ਸਾਲ ਆਪਣੀ ਦੀਵਾਲੀ ਜਿਹੜੀ ਖੁਸ਼ੀਆਂ ਨਾਲ ਮਨਾਉਣ। ਔਰ ਮੈਨੂੰ ਬੜਾ ਚੰਗਾ ਲੱਗਾ ਕਿ ਮੈਨੂੰ ਹੈ, ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਅ, ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਹੋਣੀਂ ਵੀ ਮਿਲੇ ਪਰਕਰਮਾ ਦੇ ਵਿੱਚ। ਮੈਂ ਉਹਨਾਂ ਨੂੰ ਵੀ ਕਿਹਾ, ਅੱਜ ਫੇਰ ਕਿਹਾ, ਮੈਂ ਕਿਹਾ ਹੜ੍ਹ ਪੀੜਤਾਂ ਲਈ ਗਿਆਨੀ ਜੀ ਇੱਕ ਅਰਦਾਸ ਅੱਜ ਕਰਿਓ, ਅੱਜ ਦੀਵਾਲੀ ਦਾ ਦਿਨ ਹੈ, ਬੰਦੀ ਛੋੜ ਦਿਵਸ ਹੈ, ਇੱਕ ਵਾਰ ਫੇਰ ਅਰਦਾਸ ਕਰਿਓ ਕਿ ਸ- ਅਗਲੇ ਸਾਲ ਜਦੋਂ ਦੀਵਾਲੀ ਆਵੇ ਤੇ ਜਿੰਨੇ ਹੜ੍ਹ ਪੀੜਤ, ਜਿਨ੍ਹਾਂ ਦਾ ਐਤਕਾਂ ਬਹੁਤ ਬੁਰਾ ਹਾਲ ਹੋ ਗਿਆ ਵਿਚਾਰਿਆਂ ਦਾ, ਸਭ ਦਾ ਪਰਿਵਾਰ ਖੁਸ਼ਹਾਲੀ ਭਰਿਆ ਜ਼ਿੰਦਗੀ ਜੀਣ ਅਤੇ ਅਗਲੀ ਦੀਵਾਲੀ ਉਹ ਵਧੀਆ ਮਨਾਉਣ। ਮੈਂ ਇਹ ਅਰਦਾਸ ਕਰਕੇ ਆਇਆ ਗੁਰੂ ਰਾਮਦਾਸ ਜੀ ਦੇ ਚਰਨਾਂ। ਸੋ ਮੈਂ ਇਹ ਅਰਦਾਸ ਕਰਕੇ ਆਇਆ ਕਿ ਅਗਲੇ ਸਾਲ ਜਦੋਂ ਦੀਵਾਲੀ ਆਵੇ ਤੇ ਪੰਜਾਬ ਦੇ ਅੰਦਰ ਜਿੰਨੇ ਹੜ੍ਹ ਪੀੜਤ ਹੈ, ਮੇਰੇ ਅਜਨਾਲੇ ਦੇ ਅੰਦਰ ਜਿੰਨੇ ਹੜ੍ਹ ਪੀੜਤ ਹੈ, ਉਹਨਾਂ ਦੀ ਜ਼ਿੰਦਗੀ ਲੀਹਾਂ ਤੇ ਹੋਵੇ ਤਾਂ ਅਗਲੇ ਸਾਲ ਆਪਣੀ ਦੀਵਾਲੀ ਜਿਹੜੀ ਖੁਸ਼ੀਆਂ ਨਾਲ ਮਨਾਉਣ। ਔਰ ਮੈਨੂੰ ਬੜਾ ਚੰਗਾ ਲੱਗਾ ਕਿ ਮੈਨੂੰ ਹੈ, ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਅ, ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਹੋਣੀਂ ਵੀ ਮਿਲੇ ਪਰਕਰਮਾ ਦੇ ਵਿੱਚ। ਮੈਂ ਉਹਨਾਂ ਨੂੰ ਵੀ ਕਿਹਾ, ਅੱਜ ਫੇਰ ਕਿਹਾ, ਮੈਂ ਕਿਹਾ ਹੜ੍ਹ ਪੀੜਤਾਂ ਲਈ ਗਿਆਨੀ ਜੀ ਇੱਕ ਅਰਦਾਸ ਅੱਜ ਕਰਿਓ, ਅੱਜ ਦੀਵਾਲੀ ਦਾ ਦਿਨ ਹੈ, ਬੰਦੀ ਛੋੜ ਦਿਵਸ ਹੈ, ਇੱਕ ਵਾਰ ਫੇਰ ਅਰਦਾਸ ਕਰਿਓ ਕਿ ਸ- ਅਗਲੇ ਸਾਲ ਜਦੋਂ ਦੀਵਾਲੀ ਆਵੇ ਤੇ ਜਿੰਨੇ ਹੜ੍ਹ ਪੀੜਤ, ਜਿਨ੍ਹਾਂ ਦਾ ਐਤਕਾਂ ਬਹੁਤ ਬੁਰਾ ਹਾਲ ਹੋ ਗਿਆ ਵਿਚਾਰਿਆਂ ਦਾ, ਸਭ ਦਾ ਪਰਿਵਾਰ ਖੁਸ਼ਹਾਲੀ ਭਰਿਆ ਜ਼ਿੰਦਗੀ ਜੀਣ ਅਤੇ ਅਗਲੀ ਦੀਵਾਲੀ ਉਹ ਵਧੀਆ ਮਨਾਉਣ। ਮੈਂ ਇਹ ਅਰਦਾਸ ਕਰਕੇ ਆਇਆ ਗੁਰੂ ਰਾਮਦਾਸ ਜੀ ਦੇ ਚਰਨਾਂ।